ਕੇਂਦਰ ਸਰਕਾਰ ਵੱਲੋਂ ਲਿਆਂਦੇ ਜਾ ਰਹੇ ਤਿੰਨ ਖੇਤੀਬਾੜੀ ਕਾਨੂੰਨਾਂ ਸੰਬੰਧੀ ਦਿੱਲੀ ਦੀਆਂ ਸਰਹੱਦਾਂ ਤੇ ਸਾਲ 2021-22 ਚ ਕਿਸਾਨੀ ਅੰਦੋਲਨ ਚੱਲਿਆ, ਜਿਸ ਕਿਸਾਨੀ ਅੰਦੋਲਨ 'ਚ ਕਈ ਕਿਸਾਨ ਸ਼ਹੀਦ ਹੋਏ ਤੇ ਉਹਨਾਂ 'ਚੋਂ ਜਿਹੜੇ ਕਿਸਾਨ ਪੰਜਾਬ ਦੇ ਸੀ, ਪੰਜਾਬ ਸਰਕਾਰ ਨੇ ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਨੂੰ ਹਰ ਤਰੀਕੇ ਦੀ ਸਹੂਲਤ ਮੁਹੱਈਆ ਕਰਵਾਈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿੱਥੇ ਵਿੱਤੀ ਸਹਾਇਤਾ ਦੇ ਤੌਰ ਤੇ ਉਹਨਾਂ ਪਰਿਵਾਰਾਂ ਦੇ ਨਾਲ ਖੜੇ ਸੀ, ਉੱਥੇ ਹੀ ਉਹਨਾਂ ਕਿਸਾਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਤੇ ਉਸੇ ਦੇ ਚੱਲਦਿਆਂ ਅੱਜ ਹਲਕਾ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਨੇ ਖੇਤੀਬਾੜੀ ਵਿਭਾਗ ਦੇ ਵਿੱਚ ਕੁਝ ਕਿਸਾਨਾਂ ਦੇ ਪਰਿਵਾਰਾਂ ਨੂੰ ਪੱਕੀ ਨੌਕਰੀ ਦੇ ਨਿਯੁਕਤੀ ਪੱਤਰ ਵੰਡੇ। ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਅਸੀਂ ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਦੇ ਨਾਲ ਹਰ ਤਰੀਕੇ ਨਾਲ ਖੜੇ ਹਾਂ, ਜਿੱਥੇ ਵੀ ਲੋੜ ਹੋਵੇਗੀ ਪੰਜਾਬ ਸਰਕਾਰ ਇਹਨਾਂ ਕਿਸਾਨਾਂ ਦੇ ਪਰਿਵਾਰਾਂ ਦਾ ਸਾਥ ਜ਼ਰੂਰ ਦੇਵੇਗੀ।
ਉਹ ਗੱਲ ਇਹ ਹੈ ਵੀ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਉਹ ਸ਼ੁਰੂ ਤੋਂ ਹੀ ਕਿਸਾਨਾਂ ਦੇ ਨਾਲ ਖੜ੍ਹੀ ਹੈ। ਜਦੋਂ ਸਰਕਾਰ ਨਹੀਂ ਵੀ ਬਣੀ ਸੀ, ਜਦੋਂ ਅੰਦੋਲਨ ਚੱਲ ਰਿਹਾ ਸੀ ਦਿੱਲੀ ਦੇ ਵਿੱਚ, ਇੱਕ ਲੰਬਾ ਸੰਘਰਸ਼ ਹੋਇਆ ਔਰ ਕਿਸਾਨ ਅੰਦੋਲਨ ਬਹੁਤ ਕਾਮਯਾਬੀ ਦੇ ਨਾਲ ਨੇਪਰੇ ਚੜ੍ਹਿਆ ਔਰ ਤਿੰਨੇ ਕਾਨੂੰਨ ਸੀ ਜਿਹੜੇ ਉਹ ਵਾਪਸ ਕਰਾਏ। ਉਦੋਂ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਸੀ ਉਹ ਪੂਰਾ ਹੱਥ ਸੀ, ਨਾਲ ਸੀ ਅਤੇ ਸਹਿਯੋਗ ਸੀ। ਅਤੇ ਹੁਣ ਅੱਜ 5 ਨਿਯੁਕਤੀ ਪੱਤਰ ਦਿੱਤੇ ਨੇ। ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਉਸ ਸ਼ਹੀਦ ਹੋ ਗਏ, ਉਹਨਾਂ ਦੇ ਬੱਚਿਆਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਔਰ ਅੱਗੇ ਤੋਂ ਵੀ ਅਸੀਂ ਇਹ ਯਕੀਨ ਦਿਵਾਉਂਦੇ ਹਾਂ ਮਾਨਯੋਗ ਭਗਵੰਤ ਸਿੰਘ ਮਾਨ ਜੀ ਔਰ ਨਾਲ ਹੀ ਸਾਡੀ ਆਮ ਆਦਮੀ ਪਾਰਟੀ ਵੀ ਅਸੀਂ ਕਿਸਾਨਾਂ ਦੇ ਨਾਲ ਪੂਰੇ ਖੜ੍ਹੇ ਹਾਂ, ਡਟ ਕੇ ਖੜ੍ਹੇ ਹਾਂ। ਜੋ ਵੀ ਕਿਸਾਨਾਂ ਦੀਆਂ ਜਿਹੜੀਆਂ ਵੀ ਨਜਾਇਜ਼ ਮੰਗਾਂ ਨੇ, ਉਹ ਜਲਦੀ ਤੋਂ ਜਲਦੀ ਜਿਹੜੀਆਂ ਕੇਂਦਰ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ, ਤਾਂ ਕਿ ਜਿਹੜੇ ਕਿਸਾਨ ਸੜਕਾਂ 'ਤੇ ਬੈਠੇ ਨੇ ਧਰਨੇ ਲਾ ਕੇ, ਉਹ ਆਪਣੇ ਸੁੱਖੀ ਸਾਂਦੀ ਆਪਣੇ ਘਰਾਂ ਨੂੰ ਆਉਣ ਅਤੇ ਇੱਦਾਂ ਦੀਆਂ ਘਟਨਾਵਾਂ ਨਾ ਵਾਪਰ ਸਕਣ ਜਿੱਦਾਂ ਦੀਆਂ ਘਟਨਾਵਾਂ ਪਹਿਲਾਂ ਵਾਪਰੀਆਂ। ਬਹੁਤ ਜ਼ਿਆਦਾ ਕਿਸਾਨ ਸ਼ਹੀਦ ਹੋ ਗਏ ਅਤੇ ਉਹਨਾਂ ਸ਼ਹੀਦਾਂ ਨੂੰ ਅਸੀਂ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ ਹੈਗੇ, ਲੇਕਿਨ ਕੁਛ ਨਾ ਕੁਛ ਅਸੀਂ ਉਹਨਾਂ ਨੂੰ ਮਰ੍ਹਮ ਰੱਖਣ ਦੇ ਲਈ ਇਹ ਕੰਮ ਕਰ ਰਹੀ ਹੈ ਸਾਡੀ ਸਰਕਾਰ, ਜਿਹਦੇ ਤਹਿਤ ਅੱਜ ਉਹ 5 ਨਿਯੁਕਤੀ ਪੱਤਰ ਨੇ ਜਿਹੜੇ ਉਹ ਦਿੱਤੇ ਗਏ ਨੇ ਬੱਚਿਆਂ ਨੂੰ।
ਸਰਕਾਰ ਵੱਲੋਂ ਇੱਕ ਸ਼ੁਭਕਰਨ ਸਿੰਘ ਜਿਹੜਾ ਸ਼ਹੀਦ ਹੋਇਆ ਸੀ, ਉਹਨੂੰ ਕਰੋੜ ਦੀ ਰਾਸ਼ੀ ਦਾ ਐਲਾਨ ਕੀਤਾ ਗਿਆ ਸੀ, ਉਹ ਦਿੱਤੀ ਜਾਊਗੀ?
ਹਾਂ, ਬਕਾਇਦਾ ਤੌਰ 'ਤੇ ਤੁਹਾਨੂੰ ਪਤਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਅਤੇ ਮਾਨਯੋਗ ਭਗਵੰਤ ਸਿੰਘ ਮੁੱਖ ਮੰਤਰੀ, ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਨੇ ਜਿਹੜੇ, ਉਹ ਬਕਾਇਦਾ ਤੌਰ 'ਤੇ ਜੋ ਕਹਿੰਦੇ ਨੇ ਉਹ ਕਰਦੇ ਨੇ। ਸੋ ਇਸ ਕਰਕੇ ਜੇ 1 ਕਰੋੜ ਦੀ ਗੱਲ ਕੀਤੀ ਹੈ ਤਾਂ ਮਤਲਬ 1 ਕਰੋੜ ਰੁਪਇਆ ਉਹਨਾਂ ਨੂੰ ਮਿਲੂਗਾ। ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕੋਈ ਸ਼ੁਬੇ ਵਾਲੀ ਗੱਲ ਨਹੀਂ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਨਿਯੁਕਤੀਆਂ ਹੋਰ ਵੀ ਦਿੱਤੀਆਂ ਜਾਣਗੀਆਂ ਜਾਂ ਬਹੁਤ ਸਾਰੇ ਮਹਿਕਮੇ ਦੇ ਵਿੱਚ ਹਲੇ ਖਾਲੀ ਪਈਆਂ ਨੇ, ਜਾਂ ਫਿਰ ਆਊਟਸੋਰਸਿੰਗ ਦੇ ਵਿੱਚ ਕੰਮ ਕਰਦੇ ਨੇ, ਜਿਵੇਂ ਪੰਜਾਬ ਸਿੱਖਿਆ ਬੋਰਡ ਦੇ ਵਿੱਚ ਧਰਨੇ ਵੀ ਲਾ ਕੇ ਬੈਠੇ ਨੇ ਉਹ, ਉਹਨਾਂ ਨਾਲ ਕੋਈ ਗੱਲਬਾਤ ਹੋਈ ਆ? ਤੁਸੀਂ ਭਰੋਸਾ ਵੀ ਦਿੱਤਾ ਗਿਆ ਸੀ, ਕੋਈ ਹੱਲ ਨਿਕਲ ਰਿਹਾ ਉਹਨਾਂ ਦਾ ਕੋਈ?
ਜਿੱਥੋਂ ਤੱਕ ਐਜੂਕੇਸ਼ਨ ਬੋਰਡ ਜਿਹੜੇ ਬੰਦੇ ਬੈਠੇ ਨੇ, ਉਹਨਾਂ ਦੀ ਗੱਲ ਚੱਲ ਵੀ ਰਹੀ ਹੈ। ਮੈਂ ਮੰਤਰੀ ਨੂੰ ਵੀ ਬੇਨਤੀ ਕੀਤੀ ਸੀ, ਮੁੱਖ ਮੰਤਰੀ ਨੂੰ ਵੀ ਬੇਨਤੀ ਕਰੂੰਗਾ ਔਰ ਉਹਨਾਂ ਦੀ ਮੁਲਾਕਾਤਾਂ ਵੀ ਮੈਂ ਕਰਵਾ ਰਿਹਾ ਸਾਰਿਆਂ ਦੇ ਨਾਲ, ਆਫੀਸਰ ਨੂੰ ਵੀ, ਚੇਅਰਮੈਨ ਸਾਹਿਬ ਨੂੰ ਵੀ ਮੈਂ ਕਹਿ ਰਿਹਾ ਵੀ ਇਹਨਾਂ ਨੂੰ ਤੁਸੀਂ ਪੱਕੇ ਕਰੋ, ਕਿਉਂਕਿ ਜਦੋਂ ਬਾਕੀਆਂ ਨੂੰ ਪੱਕੇ ਕੀਤਾ ਤਾਂ ਇਹਨਾਂ ਦਾ ਵੀ ਹੱਕ ਬਣਦਾ, ਤਾਂ ਬਹੁਤ ਜਲਦੀ ਉਹਨਾਂ ਦਾ ਹੱਕ ਦਵਾ ਦਿੱਤਾ ਜਾਊਗਾ।
ਇਸ ਤੋਂ ਬਾਅਦ ਫੀਲਡ ਦੇ ਵਿੱਚ ਨਿਕਲਣਾ, ਹੁਣ ਲੋਕ ਸਭਾ ਚੋਣਾਂ ਹੋਣੀਆਂ ਨੇ, ਬਹੁਤ ਸਾਰੇ ਵਾਅਦੇ ਅਤੇ ਦਾਅਵੇ ਕੀਤੇ ਜਾਣਗੇ। ਆਮ ਆਦਮੀ ਪਾਰਟੀ ਕਿਸ ਬੇਸ ਦੇ ਉੱਤੇ ਚੋਣਾਂ ਲੜੂਗੀ? ਕਿਉਂਕਿ ਜਿਹੜਾ ਕਹਿ ਦਿੱਤਾ ਗਿਆ ਕਿ ਮੁੱਖ ਮੰਤਰੀ ਦੇ ਨਾਮ ਮੂੰਹ 'ਤੇ ਜਿਹੜੇ ਚੋਣਾਂ ਲੜੀਆਂ ਜਾਣਗੀਆਂ, ਕੀ ਲੱਗਦਾ ਕਿ ਕਿਸ ਤਰ੍ਹਾਂ ਦੀ ਜਿਹੜੀ ਤੁਹਾਡੀ ਰਣਨੀਤੀ ਰਹੂਗੀ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਬਈ ਜਿਨ੍ਹਾਂ ਦੇ ਨਾਂ ਦੇ ਉੱਤੇ ਇਹ ਚੋਣ ਲੜੀ ਜਾ ਰਹੀ ਹੈ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਨਾਂ 'ਤੇ ਲੜੀ ਜਾ ਰਹੀ ਹੈ ਔਰ ਉਹ ਸਾਫ਼ ਸੁਥਰੀ ਸ਼ਖਸੀਅਤ ਨੇ। 2 ਸਾਲ ਦੇ ਟੈਨਿਓਰ ਦੇ ਵਿੱਚ ਕੋਈ ਬੰਦਾ ਉਹਨਾਂ 'ਤੇ ਕੋਈ ਵੀ ਕਿਸੇ ਕਿਸਮ ਦੀ ਉਂਗਲੀ ਨਹੀਂ ਉਠਾ ਸਕਦਾ, ਕੋਈ ਕਿਸੇ ਕਿਸਮ ਦੀ ਕਰਪਸ਼ਨ ਜਾਂ ਕੋਈ ਕਿਸੇ ਕਿਸਮ ਦਾ ਕਿਸੇ ਨਾਲ ਧੋਖਾ ਕੀਤਾ ਹੋਵੇ ਜਾਂ ਝੂਠ ਬੋਲਿਆ ਹੋਵੇ। ਇਸ ਕਰਕੇ ਸਾਫ਼ ਸੁਥਰੀ ਸ਼ਖਸੀਅਤ ਦੇ ਨਾਂ ਦੇ ਉੱਤੇ ਇਲੈਕਸ਼ਨ ਲੜੀ ਜਾ ਰਹੀ ਹੈ ਔਰ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਜਿੱਤੂਗੀ।
MLA ਸਾਹਿਬ, ਬਹੁਤ ਸਾਰੇ ਚੌਂਕਾਂ ਦੇ ਵਿੱਚ ਢੋਲ ਰੱਖੇ ਹੋਏ ਸੀਗੇ ਅਤੇ ਬੜੇ ਤੰਜ ਕਸੇ ਗਏ ਨੇ ਕਿ ਢੋਲ ਰੱਖ ਕੇ ਜਿਹੜਾ ਇਹਨਾਂ 'ਤੇ ਜਿਹੜੇ ਮਜ਼ਾਕ ਜਿਹੜੇ ਬਣਾਏ ਗਏ ਸੀਗੇ, ਕੋਈ ਹੱਲ ਨਿਕਲ ਰਿਹਾ? ਕਿਉਂਕਿ ਅੱਗੇ ਕੂੜਾ ਕੂੜਾ ਲੱਗਣ ਵਾਲਾ ਕੋਈ ਬਣ ਰਹੇ ਨੇ, ਚੌਂਕ ਬਣਨਗੇ ਜਾਂ ਐਵੇਂ ਹੀ ਰਹਿਣਗੇ?
ਦੇਖੋ, ਮੇਰੀ ਗੱਲ ਇਹ ਵੀ ਜਿਹੜੇ ਤੰਜ ਕੱਸਣੇ ਵਾਲੇ ਸੀ ਨਾ ਜੀ, ਉਹਨਾਂ ਨੇ 15 ਸਾਲ 20-20 ਸਾਲ ਰਾਜ ਕੀਤਾ, ਮੋਹਾਲੀ ਸ਼ਹਿਰ ਵੱਲ ਕੋਈ ਧਿਆਨ ਹੀ ਨਹੀਂ ਦਿੱਤਾ। ਸਿਰਫ ਉਹ ਤੰਜ ਕਸਣ ਜਾਣਦੇ ਨੇ, ਕਿਉਂਕਿ ਆਪ ਕੰਮ ਕਰਨਾ ਉਹਨੂੰ ਆਉਂਦਾ ਨਹੀਂ ਹੈਗਾ। ਮੈਂ ਇੱਕ ਵਾਰੀ ਨਹੀਂ ਕਿਹਾ, ਬੜੀ ਵਾਰੀ ਕਿਹਾ। ਜਦੋਂ ਤੱਕ ਚੌਂਕਾਂ ਦਾ ਸਵਾਲ ਆ, ਤੁਹਾਨੂੰ ਅੱਜ ਕੱਲ੍ਹ ਦੇ ਵਿੱਚ ਪਤਾ ਚੱਲ ਜਾਊਗਾ, ਚੌਂਕ ਵੀ ਬਣਨੇ ਸ਼ੁਰੂ ਹੋ ਰਹੇ ਨੇ, ਨੰਬਰ 1। ਨੰਬਰ 2, ਜਿਹੜੀ ਰੋਡ ਡਬਲ ਰੋਡਸ ਹੋਣੀਆਂ ਨੇ ਦੋ, ਉਹ ਵੀ ਰੋਡ ਸ਼ੁਰੂ ਹੋ ਰਹੀਆਂ ਨੇ ਔਰ ਦੋ ਬ੍ਰਿਜ ਵੀ ਮੋਹਾਲੀ IT city ਦੇ ਵਿੱਚ ਕੱਲ੍ਹ ਸ਼ੁਰੂ ਹੋ ਜਾਣਗੇ। ਔਰ ਕੋਈ ਵੀ ਐਸਾ ਕੰਮ ਨਹੀਂ ਹੈਗਾ ਜਿਹੜਾ ਮੋਹਾਲੀ ਦਾ ਹੋਣ ਵਾਲਾ ਹੋਊਗਾ ਅਤੇ ਨਹੀਂ ਹੋਊਗਾ। ਅਤੇ ਇਹ ਜਿਹੜੇ ਤੰਦ ਕਸਣ ਵਾਲੇ, ਉਹਨਾਂ ਨੂੰ ਕੱਲ੍ਹ ਨੂੰ ਜਵਾਬ ਮਿਲ ਜੂਗਾ ਆਪਣੇ ਆਪ ਹੀ, ਜਦੋਂ ਚੌਂਕਾਂ ਦੇ ਮਤਲਬ ਫਾਊਂਡੇਸ਼ਨ ਸਟੋਨ ਰੱਖੇ ਗਏ ਔਰ ਨਾਲ ਹੀ ਦੋ ਸੜਕਾਂ ਜਿਹੜੀਆਂ ਕੁੰਬੜਾ ਚੌਂਕ ਤੋਂ ਲੈ ਕੇ ਫੇਸ 11 ਤੱਕ ਡਬਲ ਹੋਣੀ ਆ, ਜਿਹਦੇ ਵਿੱਚ ਇੱਕ ਬੜਾ ਬ੍ਰਿਜ ਵੀ ਸ਼ਾਮਲ ਹੈ। ਔਰ ਨਾਲ ਹੀ ਕਿਆ ਕਹਿੰਦੇ ਆ, ਜਿਹੜੀ YPS ਚੌਂਕ ਤੋਂ ਸਿੱਧੀ ਸੜਕ ਆਉਂਦੀ ਸੀ, ਆਪਣਾ 11 ਫੇਸ ਨੂੰ ਜੁੜਦੀ ਆ ਕੇ 48 ਸੈਕਟਰ ਦੇ ਅਤੇ 11 ਫੇਸ ਦੀ ਡਿਵਾਈਡਿੰਗ ਰੋਡ ਆ, ਉਹ ਵੀ ਜਿਹੜੀ ਡਬਲ ਆ ਹੋਣ ਜਾ ਰਹੀ ਆ, ਉਹ ਵੀ ਡਬਲ ਹੋ ਜਾਣੀ ਆ। ਔਰ ਨਾਲ ਹੀ IT city ਦੇ ਵਿੱਚ ਕੱਲ੍ਹ ਦੋ ਨੇ ਜਿਹੜੇ ਬ੍ਰਿਜ ਦਾ ਜਿਹੜਾ ਉਦਘਾਟਨ ਅਸੀਂ ਫਾਊਂਡੇਸ਼ਨ ਸਟੋਨ ਆ ਉਹ ਰੱਖਣਾ। ਸੋ ਇਸ ਕਰਕੇ ਅਸੀਂ ਗੱਲ ਕਹਿ ਕੇ ਜਵਾਬ ਨਹੀਂ ਦਿੰਦੇ, ਗੱਲ ਕਰਕੇ ਗੱਲ ਦਾ ਜਵਾਬ ਸੁਣ ਕੇ ਜਵਾਬ ਨਹੀਂ ਦਿੰਦੇ, ਗੱਲ ਕੰਮ ਕਰਕੇ ਜਵਾਬ ਦਿੰਦੇ ਆ। ਇਸ ਗੱਲ ਦਾ ਜਵਾਬ ਉਹਨੂੰ ਆਪਣੇ ਆਪ ਮਿਲ ਜੂਗਾ ਅਤੇ ਉਹ ਸ਼ਰਮਿੰਦਾ ਵੀ ਜ਼ਰੂਰ ਹੋਣਗੇ।